ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।
ਜ਼ਿਲ੍ਹਾ ਬਰਨਾਲਾ ਦਾ ਪਿੰਡ ਹੈਗਾ ਧੂਰਕੋਟ। ਧੂਰਕੋਟ ਦੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ, ਪਰ ਕੁਝ ਦਿਨਾਂ ਬਾਅਦ ਇਹ ਸਰਬਸੰਮਤੀ ਜਿਹੜੀ ਟੁੱਟ ਜਾਂਦੀ ਹੈ ਤੇ ਬਾਈ ਰਾਜਪਾਲ ਖੜਾ ਹੁੰਦਾ ਹੈਗਾ ਸਰਪੰਚੀ ਦੀ ਚੋਣ ਦੇ ਵਿੱਚ। ਤੇ ਜਿਹੜੀ ਸਰਪੰਚੀ ਦੀ ਚੋਣ ਹੈ ਸਰਬਸੰਮਤੀ ਨਾਲ ਚੁਣੀ ਜਾਂਦੀ ਹੈ, ਭੰਗ ਕਿਉਂ ਹੁੰਦੀ ਹੈ, ਉਹ ਮੁੱਦੇ ਤੇ ਗੱਲਬਾਤ ਕਰਾਂਗੇ। ਬਾਕੀ ਬਾਈ ਜਿਹੜਾ ਰਾਜਪਾਲ ਹੈਗਾ ਸਰਪੰਚੀ ਦੀ ਚੋਣ ਲੜ ਰਿਹਾ ਹੈ ਤੇ ਪਿੰਡ ਦੇ ਕਿਹੜੇ ਕੰਮ ਨੇ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰੂਗਾ, ਪੂਰੀ ਗੱਲਬਾਤ ਬਾਈ ਨਾਲ ਕਰਦੇ ਹਾਂ।
ਬਾਈ ਨਾਲ ਵੀ ਕਰਦੇ ਹਾਂ ਅਮਰੀਕ ਜੀ। ਉਸ ਤੋਂ ਪਹਿਲਾਂ ਤੁਹਾਨੂੰ ਚਾਨਣਾ ਪਾ ਦਈਏ ਕਿ ਜਿਹੜਾ ਇਹ ਇੱਥੇ ਪਿੰਡ ਧੂਰਕੋਟ ਦੇ ਵਿੱਚ ਲੇਡੀ ਜਰਨਲ ਦੇ ਲਈ ਜਿਹੜੀ ਸੀਟ ਰਾਖਵੀਂ ਹੈ।
ਜੀ।
ਠੀਕ ਹੈ। ਸੋ ਜਿਹੜਾ ਬਾਈ ਰਾਜਪਾਲ ਬਿੱਟੂ ਹੈ, ਉਹ ਇੱਕ ਕਿਰਤੀ ਪਰਿਵਾਰ ਕਹਿ ਸਕਦੇ ਹਾਂ, SC ਬਰਾਦਰੀ ਨਾਲ ਸੰਬੰਧਿਤ ਹੈ। ਕਿਉਂ ਨੌਬਤ ਆਈ, ਜਿਹੜਾ ਕਿ ਇੱਕ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਜਿੰਦਾਬਾਦ ਨਾਅਰਾ ਵੀ ਹੈ ਤੇ ਆਪਸੀ ਇੱਕ ਨਹੁੰ ਮਾਸ ਦਾ ਰਿਸ਼ਤਾ ਵੀ ਹੈ। ਸੋ ਆਪਾਂ ਪੂਰੀ ਗੱਲਬਾਤ ਬਾਈ ਤੋਂ ਸੁਣਦੇ ਹਾਂ ਵੀ ਕੀ ਗੱਲਬਾਤ ਹੈ, ਕਿਉਂ ਮਤਲਬ ਕਿ ਰਿਜ਼ਰਵੇਸ਼ਨ ਤੋੜੀ ਗਈ ਹੈ, ਤੇ ਆਓ ਆਪਾਂ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸ਼ੁਭ ਨਾਮ ਕੀ ਹੈ?
ਰਾਜਪਾਲ ਸਿੰਘ ਬਿੱਟੂ ਬਾਈ।
ਸਨ ਆਫ ਜੀ?
ਤਾਰਾ ਸਿੰਘ ਬਾਈ।
ਤਾਰਾ ਸਿੰਘ। ਬਰਨਾਲੇ ਜ਼ਿਲ੍ਹੇ ਦਾ ਪਿੰਡ ਧੂਰਕੋਟ?
ਹਾਂਜੀ ਹਾਂਜੀ, ਧੂਰਕੋਟ।
ਅੱਛਾ ਵੀਰੇ, ਸਰਬਸੰਮਤੀ ਹੁੰਦੀ ਹੈ ਤੁਹਾਡੇ ਪਿੰਡ ਦੇ ਵਿੱਚ, ਕੀ ਨਾਮ ਸੀ ਉਹ ਮੁੰਡੇ ਦਾ ਜਿਹੜਾ ਪਹਿਲਾਂ ਸਰਬਸੰਮਤੀ ਨਾਲ ਚੁਣਿਆ ਜਾਂਦਾ ਹੈਗਾ?
ਬਾਈ ਗੁਰਸੇਵਕ ਸਿੰਘ ਫੌਜੀ।
ਜੀ।
ਹੈਪੀ ਫੌਜੀ।
ਫੌਜੀ ਫੌਜੀ ਕਹਿੰਦੇ ਨੇ ਮੁੰਡੇ।
ਹਾਂਜੀ ਹਾਂਜੀ।
ਉਹ ਸਰਬਸੰਮਤੀ ਨਾਲ ਚੁਣਿਆ ਜਾਂਦਾ ਹੈ, ਪਰ ਹੁਣ ਜਿਹੜੀ ਸਰਬਸੰਮਤੀ ਹੈ ਤੁਹਾਡੇ ਵੱਲੋਂ ਭੰਗ ਕੀਤੀ ਜਾਂਦੀ ਹੈ, ਉਹਦਾ ਕਾਰਨ ਕੀ ਹੈਗਾ?
ਕਾਰਨ ਬਾਈ ਜੀ ਮੇਨ ਇਹ ਆ ਵੀ ਸਾਨੂੰ SC ਭਾਈਚਾਰੇ ਨੂੰ ਉਹਦੇ ਵਿੱਚ ਮੰਨ ਕੇ ਚੱਲੋ ਵੀ ਜਿੰਨੀਆਂ ਵੀ ਉਹਨਾਂ ਦੀਆਂ ਇੱਕ ਦੋ ਮੀਟਿੰਗਾਂ ਹੋਈਆਂ, ਉਹਨਾਂ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਸਾਨੂੰ।
ਜੀ ਜੀ।
ਕੋਈ ਵੀ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਰਾਬਤਾ ਨਹੀਂ ਰੱਖਿਆ ਗਿਆ, ਤਾਂ ਉਸ ਤੋਂ ਅਸੀਂ ਮੰਨ ਕੇ ਚੱਲੋ ਨਿਰਾਸ਼ ਹੋ ਕੇ ਇਹ ਸਰਬਸੰਮਤੀ ਤੋੜੀ ਆ।
ਜੀ। ਤੇ ਹੁਣ ਤੁਹਾਡੇ ਮੋਢਿਆਂ ਤੇ ਇੱਕ ਜ਼ਿੰਮੇਵਾਰੀ ਆ ਗਈ।
ਬਿਲਕੁਲ ਜੀ।
ਤੇ ਬਰਾਬਰ ਦੀ ਧੜ ਕਹਿ ਸਕਦੇ ਹਾਂ ਆਪਾਂ, ਤੇ ਜ਼ਿੰਮੇਵਾਰੀ ਹੈ। ਤੇ ਮੇਨ ਜਿਹੜੇ ਏਜੰਡੇ ਨੇ, ਮੁੱਦੇ ਨੇਗੇ ਪਿੰਡ ਦੇ, ਜਿਹੜੇ ਆਪਾਂ ਕਹਿ ਦਈਏ ਵੀ 10 ਮੰਗਾਂ ਲਾ ਲਈਏ ਪਿੰਡ ਦੀਆਂ ਘੱਟੋ ਘੱਟ, ਉਹਦੇ ਵਿੱਚੋਂ ਜਿਹੜੀ ਪਹਿਲੀ ਮੰਗ ਪੂਰੀ ਕਰੋਗੇ, ਕਿਹੜੀ ਕਰੋਗੇ ਜੇ ਤੁਸੀਂ ਜਿੱਤਦੇ ਹੋ?
ਹਾਂਜੀ ਹਾਂਜੀ, ਵੇਖੋ ਬਾਈ ਜੀ, ਸਭ ਤੋਂ ਪਹਿਲੀ ਮੰਗ ਹੋਊਗੀ ਸਾਡੀ ਜਿਹੜਾ ਪਿੰਡ ਦੇ ਵਿੱਚ ਪਾਣੀ ਦਾ ਵਿਕਾਸ ਆ।
ਜੀ।
ਕੁਛ ਪਾਣੀ ਦਾ ਵਿਕਾਸ ਹੋਇਆ ਹੋਇਆਗਾ, ਪਾਈਪਲਾਈਨ ਪਏ ਹੋਏ ਆ, ਜਿਹੜਾ ਅਧੂਰਾ ਗਾ ਕੰਮ ਸਭ ਤੋਂ ਪਹਿਲਾਂ ਉਹਨੂੰ ਪੂਰਾ ਕੀਤਾ ਜਾਊਗਾ। ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦਾ ਵਿਕਾਸ ਕੀਤਾ ਜਾਊਗਾ। ਨੰਬਰ 2 ਤੇ ਗਰਾਊਂਡ ਲੈ ਕੇ ਆਇਆ ਜਾਊਗਾ ਪਿੰਡ ਵਾਸਤੇ, ਗਰਾਊਂਡ ਲਿਆਂਦਾ ਜਾਊਗਾ, ਕਿਉਂਕਿ ਉਸ ਨਾਲ ਗਰਾਊਂਡ ਆਉਣ ਦੇ ਨਾਲ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ ਜੋ ਨਸ਼ਿਆਂ ਵੱਲ ਜਾ ਰਹੀ ਆ, ਉਹ ਨਸ਼ਿਆਂ ਤੋਂ ਉਹਨਾਂ ਨੂੰ ਆਪਾਂ ਪਾਸੇ ਕਰਕੇ ਗਰਾਊਂਡ ਨਾਲ ਜੋੜਨਾ ਗਾ, ਤਾਂ ਆਪਣੇ ਵਧੀਆ ਇੱਥੇ ਪਲੇਅਰ ਪੈਦਾ ਹੋਣਗੇ। ਬਸ ਹਾਂਜੀ।
ਤੇ ਬ੍ਰਦਰ, ਸਾਰੇ ਕਹਿੰਦੇ ਨੇ ਵੀ ਲੋਕ ਜਿਹੜਾ ਚੋਣ ਲੜਦਾ ਹੈਗਾ ਹਨਾ, ਇੱਕ ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ, ਤਾਂ ਮੇਰਾ ਕੁਐਸਚਨ ਇਹ ਹੋਊਗਾ, ਕਿੰਨੇ ਪੜ੍ਹੇ ਲਿਖੇ ਹੋ ਤੁਸੀਂ?
ਪਲੱਸ 2 ਪਾਸ ਆ ਵੀਰੇ।
ਪਲੱਸ 2 ਪਾਸ।
ਹਾਂਜੀ ਹਾਂਜੀ।
ਤੇ ਜੇ ਆਪਾਂ ਸਕੂਲ ਦੀ ਗੱਲ ਕਰੀਏ, ਸਕੂਲ ਕਿੰਨਵੀਂ ਤੱਕ ਆ ਤੁਹਾਡਾ?
ਸਕੂਲ 10ਵੀਂ ਤੱਕ ਆ ਬਾਈ ਜੀ।
ਕੀ ਉਹਨੂੰ ਅਪਗ੍ਰੇਡ ਕਰਾਉਂਗੇ?
ਅਪਗ੍ਰੇਡ ਕਰਾਵਾਂਗੇ ਬਾਈ ਜੀ, ਬਿਲਕੁਲ।
ਜੀ।
ਹਾਂਜੀ ਹਾਂ।
ਤੇ ਪਿੰਡ ਦੇ ਵਿੱਚ ਸੁਸਾਇਟੀ ਹੈਗੀ ਆ?
ਸੁਸਾਇਟੀ ਹੈਗੀ ਆ ਬਾਈ ਜੀ।
ਠੀਕ ਹੈ।
ਹਾਂਜੀ।
ਡਿਸਪੈਂਸਰੀ ਹੈਗੀ ਆ?
ਡਿਸਪੈਂਸਰੀ ਹੈਗੀ ਆ ਬਾਈ ਜੀ।
ਠੀਕ ਹੈ। ਹਸਪਤਾਲ ਪਸ਼ੂਆਂ ਵਾਲਾ?
ਉਹ ਵੀ ਹੈਗਾ ਜੀ।
ਹੈਗਾ ਗਾ।
ਹਾਂਜੀ ਹਾਂਜੀ।
ਤੇ ਪਾਰਕ ਵਗੈਰਾ ਬਣਿਆ ਹੋਇਆ ਹੈਗਾ ਪਿੰਡ ਦੇ ਵਿੱਚ?
ਪਾਰਕ ਵਗੈਰਾ ਹਾਂਜੀ, ਪਿਛਲੀ ਚੋਣ ਦੇ ਵਿੱਚ ਬਣਿਆ ਹੋਇਆ ਹੈਗਾ। ਜਿਹੜਾ ਅਧੂਰਾ ਪਿਆ ਕੰਮ ਆ, ਉਹਨੂੰ ਆਪਾਂ ਪੂਰਾ ਕਰਾਂਗੇ।
ਠੀਕ ਹੈ। ਕਿਹੜੇ ਕਿਹੜੇ ਕੰਮ ਨੇ ਜਿਹੜੇ ਪਿਛਲੇ ਸਰਪੰਚ ਕਹਿ ਦਈਏ ਆਪਾਂ ਵੀ ਚੱਲੀ ਜਾਂਦੇ ਨੇ ਹੁਣ, ਉਹਨਾਂ ਨੂੰ ਪੂਰਾ ਕਰੋਗੇ?
ਇੱਕ ਤਾਂ ਜੀ ਇਹ ਪਾਰਕਾਂ ਵਾਲਾ ਹੀ ਆ।
ਜੀ।
ਛੱਪੜਾਂ ਦੇ ਪਾਣੀ ਦੇ ਨਿਕਾਸ ਵਾਲਾ ਜਿਹੜਾ ਅਧੂਰਾ ਪਿਆ, ਉਹਨੂੰ ਵੀ ਆਪਾਂ ਪੂਰਾ ਕਰਾਂਗੇ।
ਜੀ।
ਹਾਂਜੀ।
ਜੀ।
ਸੋ ਬਈ ਬਿੱਟੂ, ਜਿਸ ਤਰ੍ਹਾਂ ਕਿ ਹੁਣ ਆਪਾਂ ਭਲੀ ਭਾਂਤੀ ਸਾਰੇ ਜਾਣੂ ਹੈ, ਜਿਵੇਂ ਸੇਵਾ ਦਰਿਆ, ਨਸ਼ਿਆਂ ਦਾ ਦਰਿਆ।
ਹਾਂਜੀ ਹਾਂਜੀ।
ਤੇ ਉਹਦੇ ਲਈ ਤੁਹਾਡੀ ਕੀ ਕੀ ਸੋਚ ਰੱਖਦੇ ਹੋ ਉਹਦੇ ਲਈ?
ਉਹਦੇ ਬਾਰੇ ਸੋਚ ਇਹੀ ਆ ਬਾਈ, ਪਹਿਲਾਂ ਤੁਹਾਨੂੰ ਦੱਸ ਚੁੱਕੇ ਆ ਵੀ ਗਰਾਊਂਡ ਲੈ ਕੇ ਆਵਾਂਗੇ ਪਿੰਡ ਵਾਸਤੇ ਤੇ ਉਹਦੇ ਨਾਲ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ। ਹਾਂਜੀ।
ਸੋ ਇਸ ਤਰ੍ਹਾਂ ਨਹੀਂ ਲੱਗਦਾ ਬਿੱਟੂ, ਹਨਾ, ਗੱਲ ਥੋੜੀ ਜੀ ਕੌੜੀ ਪੈਣਾ, ਪਰ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਜਿਹੜੀ ਗੱਲ ਸੱਚਾਈ ਤਾਂ ਸੱਚਾਈ ਹੁੰਦੀ ਹੈ, ਵੀ ਕਿਤੇ ਇਹ ਨਹੀਂ ਲੱਗਦਾ ਜਿਹੜਾ ਸਾਡਾ 9 ਮਾਸ ਦਾ ਰਿਸ਼ਤਾ ਸੀ, ਵੀ ਜੇ ਇਸ ਤਰ੍ਹਾਂ ਅਸੀਂ ਦਰਾੜ ਪੈਦਾ ਹੋਊਗੀ ਤਾਂ ਕਿਤੇ ਇਹ ਦੂਰੀਆਂ ਨਾ ਵਧ ਜਾਣ ਸਾਡੇ ਦੇ ਵਿੱਚ?
ਬਿਲਕੁਲ, 9 ਮਾਸ ਦਾ ਰਿਸ਼ਤਾ ਹੈਗਾ ਬਾਈ ਜੀ, ਹੁਣ ਵੀ ਰਹੂਗਾ ਉਵੇਂ।
ਜੀ।
ਬਿਲਕੁਲ ਜੀ। ਇਹ ਸਾਡੀ ਸਿਆਸੀ ਲੜਾਈ ਆ, ਕਿਸੇ ਨਾਲ ਕੋਈ ਵੀ ਆਪਣਾ ਭੇਦਭਾਵ ਨਹੀਂ ਹੈਗਾ। ਹਾਂਜੀ।
ਤਾਂ ਕੀ ਤੁਸੀਂ ਇਕੱਲੇ ਕਹਿ ਸਕਦੇ ਵੀ ਹਰ ਇੱਕ ਪਾਰਟੀ ਤੋਂ ਉੱਪਰ ਉੱਠ ਕੇ ਚੋਣ ਲੜ ਰਹੇ ਹੋ ਜਾਂ ਕਿਸੇ ਪਾਰਟੀ ਦੇ ਏਜੰਡੇ ਹੇਠ ਜਿਹੜੀ ਚੋਣ?
ਨਹੀਂ ਬਾਈ ਜੀ, ਆਪਾਂ ਪਾਰਟੀ ਤੋਂ ਉੱਪਰ ਉੱਠ ਕੇ ਸਾਰੇ ਨਗਰ ਦੇ ਸਹਿਯੋਗ ਨਾਲ ਆਪਾਂ ਚੋਣ ਲੜ ਰਹੇ ਹਾਂ।
ਜੀ ਹਾਂਜੀ, ਅਮਰੀਕ ਜੀ।
ਕਿੰਨੀ ਵੋਟ ਆ ਪਿੰਡ ਦੀ ਟੋਟਲ ਜੀ?
ਪਿੰਡ ਦੀਆਂ ਬਾਈ ਜੀ 2200 ਕੁਛ ਵੋਟਾਂ ਨੇ ਜੀ।
ਕਿੰਨੇ ਵਾਰਡਾਂ ਦੇ ਵਿੱਚ?
9 ਵਾਰਡਾਂ ਦੇ ਵਿੱਚ।
9 ਵਾਰਡ ਨੇ।
ਹਾਂਜੀ।
ਠੀਕ ਹੈ। ਤੇ ਇੱਕ ਨੌਜਵਾਨ ਪੀੜ੍ਹੀ ਲਾ ਲਈ ਆਪਾਂ, ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਨੇ ਜਿਹੜੇ ਹੁਣ ਤੱਕ ਕਿੰਨੇ ਕੁ ਮਕਾਮ ਹਾਸਲ ਕਰ ਚੁੱਕੇ ਨੇ, ਕਹੀਏ ਤਰੱਕੀ ਕਰ ਚੁੱਕੇ ਨੇ?
ਹੈਗੇ ਬਾਈ ਜੀ, ਫੌਜ 'ਚ ਵੀ ਬਹੁਤ ਹੈਗੇ ਆ ਮੁੰਡੇ।
ਹਾਂ।
ਇੱਕ ਬਾਈ ਟਿੰਕੂ ਜੀ ਆ, ਪੁਨੀਤ ਕੁਮਾਰ, ਉਹ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਹੋਏ ਆ।
ਅੱਛਾ ਜੀ।
SI select ਹੋਏ ਆ।
ਪੱਖੋਂ?
ਖੇਡਾਂ ਪੱਖੋਂ ਬਾਈ ਜੀ ਹੈਗੇ ਆ ਕੁਛ ਬੱਚੇ, ਪਰ ਗਰਾਊਂਡ ਦੇ ਕਾਰਨ ਮਤਲਬ ਕੋਈ ਐਡਾ ਉਹ ਹੈ ਨਹੀਂਗਾ।
ਤੇ ਪੰਚਾਇਤ ਨੇ ਉਹਨਾਂ ਦਾ ਕੋਈ ਮਾਨ ਸਨਮਾਨ ਕੀਤਾ ਪਿਛਲੀ ਪੰਚਾਇਤ ਨੇ?
ਬਿਲਕੁਲ ਬਾਈ, ਨਹੀਂ ਕੀਤਾ।
ਕੀਤਾ ਨਹੀਂ?
ਨਹੀਂ ਕੀਤਾ।
ਤੁਸੀਂ ਕਰੋਗੇ ਜੇ?
ਅਸੀਂ ਕਰਾਂਗੇ ਬਾਈ ਜੀ, ਬਿਲਕੁਲ। ਉਹਨਾਂ ਵਾਸਤੇ ਵੱਧ ਤੋਂ ਵੱਧ ਜਿੰਨਾ ਵੀ ਹੋਇਆ ਉੱਪਰ ਗੱਲ ਕਰਕੇ ਉੱਪਰ ਮੰਡਲੀ ਨਾਲ ਹਨਾ, ਆਪਾਂ ਵੱਧ ਤੋਂ ਵੱਧ ਉਹਨਾਂ ਦਾ।
ਅਦਰਵਾਈਜ਼ ਉੱਪਰ ਮੰਡਲੀ ਨਹੀਂ ਕਰਦੇ, ਪਿੰਡ ਲੈਵਲ ਤੇ ਕੀ ਕਰਨਾ ਚਾਹੋਗੇ?
ਪਿੰਡ ਲੈਵਲ ਤੇ ਵੀ ਕਰਾਂਗੇ ਬਾਈ ਜੀ, ਜਿੰਨਾ ਕੁ ਸਾਡੇ ਹੱਥ ਵੱਸ ਦੀ ਗੱਲ ਹੋਊਗੀ ਹਨਾ, ਉਹ ਕਰਾਂਗੇ ਬਿਲਕੁਲ।
ਤੁਸੀਂ ਗਰਾਊਂਡ ਦੀ ਗੱਲ ਕੀਤੀ, ਗਰਾਊਂਡ ਨਹੀਂ ਹੈਗਾ, ਗਰਾਊਂਡ ਦੀ ਚੱਲ ਗ੍ਰਾਂਟ ਆਉਂਦੀ ਹੈਗੀ ਹਨਾ, ਤੁਸੀਂ ਤਿਆਰ ਕਰਦੇ ਹੋ, ਪਰ ਤੁਸੀਂ ਆਪਣੇ ਤੌਰ ਤੇ ਇੱਕ ਕੋਚ ਵੀ ਦੇ ਸਕਦੇ ਹੋ ਪਿੰਡ ਨੂੰ, ਕੀ ਦਿਓਗੇ?
ਦੇਵਾਂਗੇ ਬਾਈ ਜੀ, ਬਿਲਕੁਲ ਜੀ।
ਖੇਡਾਂ ਵਾਸਤੇ ਵੀ ਮੁੰਡੇ ਤਿਆਰ ਹੋਣ, ਨਸ਼ੇ ਤੋਂ ਬਚਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਸਾਡੀਆਂ ਭੈਣਾਂ ਨੇ ਜਿਹੜੀਆਂ ਪੜ੍ਹ ਲਿਖ ਜਾਂਦੀਆਂ ਨੇਗੀਆਂ, ਪਰ ਉਹਨਾਂ ਨੂੰ ਵੀ ਪਿੰਡ ਦੇ ਵਿੱਚ ਰੁਜ਼ਗਾਰ ਨਹੀਂ ਮਿਲਦਾ।
ਹਾਂਜੀ, ਉਹਨਾਂ ਵਾਸਤੇ ਵੀ ਬਾਈ ਜੀ ਸਿਲਾਈ ਸੈਂਟਰ, ਜਿਵੇਂ ਕਢਾਈ ਸਿਲਾਈ ਦਾ ਕੰਮ ਹੋ ਗਿਆ, ਉਹ ਲੈ ਕੇ ਆਵਾਂਗੇ ਆਪਾਂ।
ਮਾਨਤਾ ਪ੍ਰਾਪਤ।
ਹਾਂਜੀ ਹਾਂਜੀ, ਮਾਨਤਾ ਪ੍ਰਾਪਤ।
ਠੀਕ ਹੈ, ਵੀ ਉਹ ਸਿੱਖਣ ਇੱਥੋਂ, ਸਰਟੀਫਿਕੇਟ ਦਿਓਗੇ,
ਸਿੱਖ ਕੇ ਅੱਗੇ ਉਹਨਾਂ ਨੂੰ ਹਾਂਜੀ ਹਾਂ, ਸਿਖਾਉਣ।
ਠੀਕ ਹੈ। ਇਹ ਤੋਂ ਇਲਾਵਾ ਹੋਰ ਵੀ ਬਹੁਤ ਤਰ੍ਹਾਂ ਦੇ ਕੰਮ ਨੇ।
ਉਸ ਤੋਂ ਬਾਅਦ ਸਾਡੇ ਬਾਈ ਜੀ ਇੱਕ ਡੱਲੇਕੇ ਵਾਲੀ ਗਲੀ ਕਹਿ ਸਕਦੇ ਹਾਂ, ਉਹ ਘੱਟੋ ਘੱਟ ਪਿਛਲੇ 15 15 ਸਾਲਾਂ ਤੋਂ ਬਹੁਤ ਮੰਨ ਕੇ ਚੱਲ ਉੱਥੇ ਰਾਹੀਗਰਾਂ ਨੂੰ ਆਉਣ ਜਾਣ ਦੇ ਵਿੱਚ, ਜਿਹੜੇ ਉੱਥੇ ਵਸਿੰਦੇ ਆ ਉਹਨਾਂ ਨੂੰ ਤਾਂ ਵੱਧ ਤੋਂ ਲੋੜ ਤੋਂ ਜ਼ਿਆਦੇ ਆ, ਪਰ ਮੇਨ ਰਸਤਾ ਗਾ ਸਾਡਾ, ਉਹ ਆਉਣ ਜਾਣ ਵਾਲੇ ਮੰਨ ਕੇ ਚੱਲ ਉੱਥੇ ਰਾਹੀਗਰਾਂ ਨੂੰ ਬਹੁਤ ਦਿੱਕਤ ਆ। ਉਹ ਗਲੀ ਦਾ ਅਸੀਂ ਵਿਕਾਸ ਕਰਨਾ, ਉਹਨੂੰ ਗਲੀਆਂ ਨਾਲੀਆਂ ਬਣਾ ਕੇ ਪਾਣੀ ਦਾ ਵਿਕਾਸ ਕਰਨਾ ਪਹਿਲਾਂ, ਫਿਰ ਗਲੀ ਪੱਕੀ ਕਰਨੀ ਹੈ।
ਇਹ ਜ਼ਿਆਦਾ ਵੋਟ ਪਿੰਡ ਦੇ ਵਿੱਚ ਹੀ ਹੈਗਾ ਜਾਂ ਖੇਤਾਂ ਦੇ ਵਿੱਚ ਹੀ ਬੈਠੇ ਨੇਗੇ?
ਪਿੰਡ ਵਿੱਚ ਵੀ ਹੈਗੀ ਆ ਜੀ, ਕੁਛ ਕੁ ਵੋਟ ਬਾਹਰ ਵੀ ਹੈਗੀ ਆ ਜੀ।
ਵੋਟ ਜਿਹੜੀ ਖੇਤਾਂ ਦੇ ਵਿੱਚ ਆ, ਉਹਨਾਂ ਨੂੰ ਕੀ ਪਹੀਆਂ ਜਿਹੜੀਆਂ ਪੱਕੀਆਂ ਨੇ ਸਾਰੀਆਂ?
ਨਹੀਂ ਬਾਈ ਜੀ, ਉਹਨਾਂ ਨੂੰ ਰਸਤੇ ਕੱਚੇ ਆ ਜਿਹੜੇ। ਇੱਕ ਤਾਂ ਸਾਡੇ ਕਾਨੇਕੇ ਵਾਲਾ ਰਸਤਾ ਹੋ ਗਿਆ, ਇੱਕ ਧੂਰਕੋਟ ਤੋਂ ਧੌਲੇ ਵਾਲਾ ਰਸਤਾ, ਉਹ ਵੀ ਮਹਿਕਮੇ ਨਾਲ ਕਰਕੇ ਗੱਲਬਾਤ, ਰਾਬਤਾ ਰੱਖ ਕੇ ਉਹਨੂੰ ਵੀ ਅਮਲ 'ਚ ਲਿਆਂਦਾ ਜਾਊਗਾ ਤੇ ਜਿੰਨੀ ਹੋਈ ਕੋਸ਼ਿਸ਼ ਵੱਧ ਤੋਂ ਵੱਧ ਜ਼ੋਰ ਲਾਵਾਂਗੇ ਵੀ ਉਹ ਰਸਤਿਆਂ ਨੂੰ ਪੱਕਾ ਕਰਵਾਇਆ ਜਾਵੇ।
ਪਾਣੀ ਪ੍ਰਦੂਸ਼ਣ ਹੋ ਰਿਹਾ ਹੈਗਾ ਇੱਕ।
ਹਾਂਜੀ।
ਆਪਾਂ ਸਿੱਧੀ ਮੈਂ ਉਦਾਹਰਨ ਦਿੰਦਾ, ਜਦੋਂ ਮੀਂਹ ਪੈਂਦਾ ਗਾ ਤਾਂ ਸਿੱਧਾ ਉਹ ਪਾਣੀ ਬੋਰਾਂ ਦੇ ਵਿੱਚ ਠੋਕਿਆ ਜਾਂਦਾ ਹੈਗਾ।
ਬਿਲਕੁਲ ਜੀ।
ਕੀ ਉਹ ਪੰਚਾਇਤ ਲੈਵਲ ਤੇ ਤੁਸੀਂ ਉਹਦੀ ਰੋਕਥਾਮ ਲਈ ਕੀ ਕਰੋਗੇ?
ਉਹਦੀ ਰੋਕਥਾਮ ਲਈ ਬਾਈ ਜੀ ਕੁਛ ਸਾਡੇ ਪਾਈਪਲਾਈਨ ਪਈ ਹੋਈ ਆ, ਕੁਛ ਹੋਰ ਮਹਿਕਮੇ ਨਾਲ ਮਿਲ ਕੇ ਉਹਨੂੰ ਅੱਗੇ ਲਿਜਾ ਕੇ ਨਾਲੇ ਦੇ ਵਿੱਚ ਛੱਡਾਂਗੇ ਲਿਜਾ ਕੇ।
ਨਾਲੇ ਦੇ ਵਿੱਚ?
ਹਾਂਜੀ ਹਾਂਜੀ।
ਕੀ ਐਦਾਂ ਨਹੀਂ ਹੋ ਸਕਦਾ ਵੀ ਉਹ ਕੱਚੀਆਂ ਖੂਹੀਆਂ ਪੱਟ ਕੇ ਮਤਲਬ ਬਰੇਤੀ ਤੱਕ ਉਹਨਾਂ ਨੂੰ ਪੱਕੀਆਂ ਕੀਤਾ ਜਾਵੇ, ਜਿੱਥੇ ਜ਼ਿਆਦਾ ਪਾਣੀ ਮਤਲਬ ਵੀ ਉਹ ਪਾਣੀ ਨੂੰ ਦੁਬਾਰਾ ਰੀਚਾਰਜ ਕੀਤਾ ਜਾਵੇ?
ਬਿਲਕੁਲ ਬਾਈ ਜੀ, ਦੇਖੋ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਹੋ ਸਕਿਆ ਉਹ ਕੋਸ਼ਿਸ਼ ਆਪਾਂ ਜਾਰੀ ਰੱਖਾਂਗੇ।
ਇੱਕ ਮੁੱਦਾ ਹੋਰ ਉੱਠਦਾ ਗਾ ਪਰਾਲੀ ਦਾ, ਅੱਗ ਲੱਗਦੀ ਹੈਗੀ।
ਹਾਂਜੀ ਹਾਂਜੀ।
ਪਰ ਕੁਛ ਇਹੋ ਜਿਹੇ ਸਰਪੰਚ ਨੇ ਜਿਹੜੇ ਸਾਈਨ ਵੀ ਨਹੀਂ ਕਰਦੇ, ਮਜ਼ਾਕ ਮਤਲਬ ਫੰਡ ਆਉਂਦਾ ਗਾ, 2-3 ਹਜ਼ਾਰ ਰੁਪਇਆ ਦਿੰਦੀ ਹੈ ਗੌਰਮੈਂਟ ਵੀ ਜੇ ਅੱਗ ਨਹੀਂ ਲੱਗਦੀ, ਪਰ ਉੱਥੇ ਸਾਈਨ ਨਹੀਂ ਹੁੰਦੇ। ਕੀ ਤੁਸੀਂ ਉਹ ਸਹਿਮਤ ਰਹੋਗੇ ਵੀ ਸਾਈਨ ਕਰੋਗੇ?
ਬਿਲਕੁਲ ਬਾਈ ਜੀ, ਸਰਕਾਰ ਦਾ ਵੇਖੋ ਉਪਰਾਲਾ ਗਾ ਜਿਹੜਾ ਹੈਪੀ ਸੀਡਰਾਂ ਦੀ ਵਰਤੋਂ ਕੀਤੀ ਜਾਊਗੀ ਵੱਧ ਤੋਂ ਵੱਧ, ਹਨਾ, ਜਿਵੇਂ ਵੀ ਆ ਉਹ ਤੇ ਆਪਾਂ ਸਹਿਮਤ ਰਹਾਂਗੇ।
ਜੀ।
ਹਾਂਜੀ।
ਸੋ ਜਿਸ ਤਰ੍ਹਾਂ ਬਿੱਟੂ, ਕਿਉਂਕਿ ਜਿਹੜੇ ਜਰਨਲ ਵਰਗ ਦੇ ਵਿੱਚ ਤਾਂ ਆਮ ਆਪਾਂ ਵੇਖਦੇ ਹਾਂ ਜਿਹੜਾ ਯੂਥ ਹੈ ਉਹ ਬਾਹਰ ਕੈਨੇਡਾ, ਅਮਰੀਕਾ ਕਹਿ ਸਕਦੇ ਹਾਂ, ਫੋਰਨ ਕੰਟਰੀਆਂ ਨੂੰ ਤਰਜੀਹ ਹੈ।
ਬਿਲਕੁਲ।
ਸਭ ਤੋਂ ਜ਼ਿਆਦਾ ਜਿਹੜਾ ਸਾਡਾ SC ਨੌਜਵਾਨ ਹੈ, ਵੀ ਉਹ ਰੁਜ਼ਗਾਰ ਲਈ ਹੈ ਨਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਜਾਂ ਬੇਰੁਜ਼ਗਾਰ ਹੈ, ਉਹਨਾਂ ਲਈ ਕੋਈ ਅਦਰਵਾਈਜ਼ ਨਹੀਂ ਉਹਨਾਂ ਨੂੰ ਸਰਕਾਰੀ ਜੌਬ ਮਿਲਦੀ ਤਾਂ ਕੋਈ ਉਹਨਾਂ ਲਈ ਕੋਈ ਇਹੋ ਜਿਹੀ ਕੋਈ ਸਕੀਮ ਕਿਹੜੀ ਜਿਹੜੇ ਤੁਹਾਡੇ ਮਤਲਬ ਕਿ ਧਿਆਨ ਹਿੱਤ ਹੋਵੇ ਜਾਂ ਤੁਸੀਂ ਸਾਡੇ ਨਾਲ ਸਾਂਝੀ ਕਰ ਸਕੋ, ਤਾਂ ਕਿ ਜਿਹੜੇ ਨੌਜਵਾਨ ਤੁਹਾਡੇ ਨਾਲ ਉਹ ਹੋਰ ਵੀ ਹੰਭਲਾ ਮਾਰਨ ਤੇ ਆਉਣ ਵਾਲੇ ਕੱਲ੍ਹ ਨੂੰ ਸਾਨੂੰ ਪੁੱਛ ਵੀ ਸਕਣ ਤੁਹਾਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਉਹ ਵੀ ਕਰਾਂਗੇ ਜੀ, ਸੰਗਤ ਨਾਲ ਮਿਲ ਕੇ ਜਿੰਨਾ ਵੀ ਸਾਨੂੰ ਜਦੋਂ ਪਾਵਰ ਮਿਲਦੀ ਆ ਤਾਂ ਉਹਦੇ ਸੰਬੰਧ ਦੇ ਵਿੱਚ ਵੀ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਹੋਊਗੀ ਵੀ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਸੋ ਧੰਨਵਾਦ। ਸੋ ਹੋਰ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਆ ਬਾਈ ਜੀ, ਤੇ ਸਾਥ ਦਿਓ ਡਟ ਕੇ, ਨਸ਼ਿਆਂ ਤੋਂ ਦੂਰ ਰਹੋ, ਸ਼ਾਂਤੀ ਬਣਾਈ ਰੱਖੋ।
ਹਾਂ, ਤੁਹਾਡੀ ਗੱਲ
ਸ਼ਾਂਤੀ ਬਿਲਕੁਲ, ਆਪਾਂ ਭਾਈਚਾਰਾ ਕਾਇਮ ਰੱਖਣਾ ਗਾ। ਇਹ ਬਿਲਕੁਲ ਜਿਹੜੀ ਆਪਣੀ ਲੜਾਈ ਆ, ਇਹ ਇੱਕ ਕਾਗਜ਼ੀ ਲੜਾਈ ਆ, ਸਿਆਸੀ ਲੜਾਈ ਆ, ਇਹਦੇ ਵਿੱਚ ਮੰਨ ਕੇ ਚੱਲ ਆਪਾਂ ਹੋਰ ਕੋਈ ਵੀ ਉਹ ਨਹੀਂ ਕਰਨਾ ਹੈਗਾ।
ਤੁਹਾਡੀ ਗੱਲ ਨੂੰ ਥੋੜ੍ਹਾ ਫੇਰ ਆਪਾਂ ਕੱਟ ਕਰਦੇ ਹਾਂ। ਗੱਲ ਨਸ਼ਿਆਂ ਤੋਂ ਕੀਤੀ ਹੈ, ਕਿ ਜਿਹੜੀ ਚੋਣਾਂ ਦੇ ਵਿੱਚ ਆਮ ਆਪਾਂ ਅਕਸਰ ਵੇਖਦੇ ਹਾਂ ਵੀ ਜਿਹੜਾ ਕਿ ਖਾਣ ਪੀਣ ਦਾ ਕਹਿੰਦੇ ਸਿੱਧੇ ਪੰਜਾਬੀ 'ਚ ਨਾ ਜੁਗਾੜ ਚੱਲਦਾ ਹੈ, ਕਿ ਉਹ ਜੁਗਾੜ ਤੋਂ ਫਿਰ ਦੂਰ ਹੋਵੋਗੇ ਜਾਂ ਉਹ ਜੁਗਾੜ
ਬਿਲਕੁਲ ਬਾਈ ਜੀ, ਵੇਖੋ, ਤੁਹਾਨੂੰ ਸਿੱਧੀ ਤੇ ਸਪਸ਼ਟ ਗੱਲ ਕਰਦਾ, SC ਪਰਿਵਾਰ ਦੇ ਵਿੱਚੋਂ ਆ, ਨਾ ਤਾਂ ਮੇਰੇ 'ਚ ਪਹੁੰਚ ਹੈਗੀ ਆ ਇਹ ਗੱਲਾਂ ਤੋਂ ਆਪਾਂ ਦੂਰ ਰੱਖਣਾਗਾ ਵੋਟਰਾਂ ਨੂੰ, ਤੇ ਬਸ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਸਾਥ ਦਿਓ, ਵੋਟਾਂ ਪਾਓ, ਜਿਤਾਓ ਤੇ ਆਪਾਂ ਤੁਹਾਡੇ ਕੰਮ ਕਰ ਸਕੀਏ।
ਜੀ। ਜੀ, ਧੰਨਵਾਦ।
ਹਾਂਜੀ ਜੀ, ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ ਦਾ ਪਿੰਡ ਸੀਗਾ, ਬਾਈ ਨਾਲ ਗੱਲਬਾਤ ਕੀਤੀ ਹੈ ਤੇ ਜਿਹੜੇ ਪਿੰਡ ਦੇ ਮੁੱਦੇ ਸੀਗੇ ਤੇ ਜਿਹੜੇ ਅਧੂਰੇ ਕੰਮ ਸੀਗੇ ਸਾਰੇ ਪੂਰੇ ਹੋਣਗੇ ਤੇ ਪਿੰਡ ਧੂਰਕੋਟ ਦਾ ਜਿਹੜਾ ਨਾਂ ਗਾ ਉਹ ਬੁਲੰਦੀਆਂ ਤੇ ਜਾਊਗਾ, ਆਸ ਕਰਦੇ ਆਂਗੇ। ਤੇ ਬਾਈ ਜਿੱਤਦੇ ਨੇ ਜੇ ਜਿੰਨੀ ਇਹਨਾਂ ਨੇ ਗੱਲ ਕੀਤੀ ਹੈ ਕਿ ਉਹ ਤੇ ਪੂਰੇ ਉਤਰਨਗੇ ਤੇ ਲਾਸਟ ਦੇ ਵਿੱਚ ਮਨਜਿੰਦਰ ਕੀ ਕਹਿਣਾ ਚਾਹੁੰਦੇ?
ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੀ
ਅਮਰੀਕ ਜੀ, ਤੁਸੀਂ ਆਏ ਹੋ, ਸਾਡੇ ਲਈ ਸਮਾਂ ਕੱਢਿਆ, ਬਹੁਤ ਮਿਹਰਬਾਨੀ, ਧੰਨਵਾਦ।
ਧੰਨਵਾਦ।